ਵੀਰ ਨਾਨਕੀ ਦਾ ਹੋ ਗਿਆ ਫਕੀਰ ਜੀ, ਤਾਨਿਆਂ ਦੇ ਤੀਰ ਵੱਜਦੇ। ਵੀਰ ਨਾਨਕੀ ਦਾ ਹੋ ਗਿਆ ਫਕੀਰ ਜੀ, ਤਾਨਿਆਂ ਦੇ ਤੀਰ ਵੱਜਦੇ। ਵੀਰ ਨਾਨਕੀ ਦਾ ਹੋ ਗਿਆ ਫਕੀਰ ਜੀ, ਤਾਨਿਆਂ ਦੇ ਤੀਰ ਵੱਜਦੇ। ਵੀਰ ਨਾਨਕੀ ਦਾ ਹੋ ਗਿਆ ਫਕੀਰ ਜੀ, ਤਾਨਿਆਂ ਦੇ ਤੀਰ ਵੱਜਦੇ। ਆਖਦੇ ਨੇ ਲੋਕੀ ਉਹਨੇ ਘਰ ਵੀ ਲੁਟਾਇਆ ਏ, ਆਖਦੇ ਨੇ ਲੋਕੀ ਉਹਨੇ ਘਰ ਵੀ ਲੁਟਾਇਆ ਏ। ਪਰ ਪਰ ਮੁੱਠੀਆਂ ਸੌਦਾ ਸਾਧੂਆਂ ਨੂੰ ਪਾਇਆ ਏ, ਪਰ ਪਰ ਮੁੱਠੀਆਂ ਸੌਦਾ ਸਾਧੂਆਂ ਨੂੰ ਪਾਇਆ ਏ। ਕਦੀ ਝੋਲੀ ਮੇਰੀ ਭਰ ਦੇ ਗਰੀਬ ਦੀ, ਤਾਨਿਆਂ ਦੇ ਤੀਰ ਵੱਜਦੇ। ਵੀਰ ਨਾਨਕੀ ਦਾ ਹੋ ਗਿਆ ਫਕੀਰ ਜੀ, ਤਾਨਿਆਂ ਦੇ ਤੀਰ ਵੱਜਦੇ। ਵੀਰ ਨਾਨਕੀ ਦਾ ਹੋ ਗਿਆ ਫਕੀਰ ਜੀ, ਤਾਨਿਆਂ ਦੇ ਤੀਰ ਵੱਜਦੇ। ਆਖਦੇ ਨੇ ਲੋਕੀ ਉਹਦੀ ਲੀਲਾ ਵੀ ਨਿਆਰੀ ਐ, ਆਖਦੇ ਨੇ ਲੋਕੀ ਉਹਦੀ ਲੀਲਾ ਵੀ ਨਿਆਰੀ ਐ। ਜੰਗਲਾਂ ਚ ਲਾਈ ਬੈਠਾ ਸੱਪਾਂ ਨਾਲ ਯਾਰੀ ਐ, ਜੰਗਲਾਂ ਚ ਲਾਈ ਬੈਠਾ ਸੱਪਾਂ ਨਾਲ ਯਾਰੀ ਏ। ਛਾਂ ਕਰਕੇ ਨੇ ਜੰਡ ਤੇ ਕਹੀਰ ਜੀ, ਵੀਰ ਨਾਨਕੀ ਦਾ ਹੋ ਗਿਆ ਫਕੀਰ ਜੀ, ਤਾਨਿਆਂ ਦੇ ਤੀਰ ਵੱਜਦੇ। ਵੀਰ ਨਾਨਕੀ ਦਾ ਹੋ ਗਿਆ ਫਕੀਰ ਜੀ, ਤਾਨਿਆਂ ਦੇ ਤੀਰ ਵੱਜਦੇ। ਆਖਦੇ ਨੇ ਲੋਕੀ ਉਹਨੇ ਚੋਲਾ ਵੀ ਰੰਗਾਇਆ ਏ, ਆਖਦੇ ਨੇ ਲੋਕੀ ਉਹਨੇ ਚੋਲਾ ਵੀ ਰੰਗਾਇਆ ਏ। ਸਾਧੂਆਂ ਦਾ ਭੇਸ ਉਹਦੇ ਪੂਰਾ ਹੀ ਬਣਾਇਆ ਏ, ਸਾਧੂਆਂ ਦਾ ਭੇਸ ਉਹਨੇ ਪੂਰਾ ਹੀ ਬਣਾਇਆ ਏ। ਕਦੀ ਮੇਰੀ ਵੀ ਬਣਾ ਦੇ ਤਕਦੀਰ ਜੀ, ਤਾਨਿਆਂ ਦੇ ਤੀਰ ਵੱਜਦੇ। ਵੀਰ ਨਾਨਕੀ ਦਾ ਹੋ ਗਿਆ ਫਕੀਰ ਜੀ, ਤਾਨਿਆਂ ਦੇ ਤੀਰ ਵੱਜਦੇ। ਵੀਰ ਨਾਨਕੀ ਦਾ ਹੋ ਗਿਆ ਫਕੀਰ ਜੀ, ਤਾਨਿਆਂ ਦੇ ਤੀਰ ਵੱਜਦੇ। ਆਖਦੇ ਨੇ ਲੋਕੀ ਉਹ ਤੇ ਭੁੱਖਾ ਭਾਣਾ ਰਹਿੰਦਾ ਏ, ਆਖਦੇ ਨੇ ਲੋਕੀ ਉਹ ਤੇ ਭੁੱਖਾ ਭਾਣਾ ਰਹਿੰਦਾ ਏ। ਨਾਲ ਮਰਦਾਨਾ ਉਹਦੇ ਨਾਲ ਬਣਾ ਰਹਿੰਦਾ ਏ, ਨਾਲ ਮਰਦਾਨਾ ਉਹਦੇ ਨਾਲ ਬਣਾ ਰਹਿੰਦਾ ਏ। ਗੁਰੂ ਹਿੰਦੂਆਂ ਦਾ ਮੋਮਨਾਂ ਦਾ ਪੀਰ ਜੀ, ਤਾਨਿਆਂ ਦੇ ਤੀਰ ਵੱਜਦੇ। ਵੀਰ ਨਾਨਕੀ ਦਾ ਹੋ ਗਿਆ ਫਕੀਰ ਜੀ, ਤਾਨਿਆਂ ਦੇ ਤੀਰ ਵੱਜਦੇ। ਵੀਰ ਨਾਨਕੀ ਦਾ ਹੋ ਗਿਆ ਫਕੀਰ ਜੀ, ਤਾਨਿਆਂ ਦੇ ਤੀਰ ਵੱਜਦੇ। ਵੀਰ ਨਾਨਕੀ ਦਾ ਹੋ ਗਿਆ ਫਕੀਰ ਜੀ, ਤਾਨਿਆਂ ਦੇ ਤੀਰ ਵੱਜਦੇ।